ਨਰਿੰਦਰ ਸਿੰਘ ਸੰਧੂ ਮੇਰਾ ਪਿੰਡ ਪਾਈਆਂ ਮੇਰੀ ਸਾਰੀ ਜ਼ਮੀਨ ਜਿਹੜੀ ਆ ਨਾ ਕੋਈ 37 ਕਨਾਲਾ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂ ਗੋਂਦੇ ਆ ਰਹੇ 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ ਚ ਆਉਂਦੀ ਸੀ ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ ਇਹਦੇ ਵਿੱਚੋਂ ਮੈਨੂੰ ਦਸਕ ਨਾਲ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਜਿਹੜੇ ਭਾਈਵਾਲ ਨੇ ਮੈਂ ਪ੍ਰਸ਼ਾਸਨ ਕੋਈ ਕਈ ਵਾਰ ਜਾ ਚੁੱਕਾ ਹਾਂ ਕਈ ਪ੍ਰਸ਼ਾਸਨ ਹੁੰਦਿਆ ਕਈ ਤੇ ਸੀ ਤਹਿਸੀਲਦਾਰ ਵੀ ਬਦਲ ਗਏ ਐਸਡੀਐਮ ਵੀ ਬਦਲ ਗਏ ਡੀਸੀ ਸਾਹਿਬ ਵੀ ਬਦਲ ਗਏ ਤੇ ਮੈਂ ਬੜੀਆਂ ਐਪਲੀਕੇਸ਼ਨਾਂ ਦੇ ਚੁਕਾ ਤੇ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਤੇ ਇਲਤਜਾ ਹੈ ਕਿ ਜਾਂ ਤੇ ਮੈਨੂੰ ਪੈਸੇ ਦਿੱਤੇ ਜਾਣ ਤੇ ਜਾਂ ਮੇਰੀ ਜ਼ਮੀਨ ਜਿੱਥੇ ਮੈਨੂੰ ਜਿੱਦਾਂ ਦੀ ਮੇਰੀ ਪਿੰਡ ਦੇ ਲਾਗੋ ਜ਼ਮੀਨ ਇਦਾਂ ਦੀ ਮੈਨੂੰ ਪਿੰਡ ਦੇ ਲਾਗੋ ਜ਼ਮੀਨ ਲੈ ਕੇ ਦਿੱਤੀ ਜਾਵੇ ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਪ੍ਰਸ਼ਾਸਨ ਨੂੰ ਹੁਣ ਅੱਜ ਦੀ ਤਰੀਕ ਤੇ ਪ੍ਰਸ਼ਾਸਨ ਸਾਰਾ ਇਕੱਠਾ ਹੋ ਕੇ ਆਇਆ ਹੈ ਫੋਰਸ ਲੈ ਕੇ ਆਇਆ ਧੱਕੇ ਨਾਲ ਇਹ ਇੱਥੇ ਮਿੱਟੀ ਪਾਉਣਾ ਚਾਹੁੰਦੇ ਨੇ ਜੇ ਇਹਨਾਂ ਨੇ ਧੱਕਾ ਕੀਤਾ ਤੇ ਮੈਂ ਜੇ ਕੋਈ ਆਪਣੇ ਸਰੀਰ ਦਾ ਨੁਕਸਾਨ ਕੀਤਾ ਤੇ ਉਹਦੇ ਜ਼ਿੰਮੇਵਾਰ ਮੌਕੇ ਤੇ ਜਿਹੜਾ ਇੰਸਪੈਕਟਰ ਜਾਂ ਜੋ ਵੀ ਅਫਸਰ ਹੋਏਗਾ ਉਹ ਜ਼ਿੰਮੇਵਾਰ ਹੋਏਗਾ ਪਹਿਲੀ ਵਾਰੀ ਪੈਸੇ ਨਹੀਂ ਪੇਮੈਂਟ ਹੋਏ ਆਪਨੇ 5 ਸਾਲ ਹੋ ਗਿਆ 7 ਸਾਲ ਹੋ ਗਿਆ 5 ਸਾਲਾਂ ਤੋਂ ਫਸਲ ਨਹੀਂ ਬਜੋਣਦੀ ਨਾਲ ਸਾਰੇ ਭੈਣ ਭਰਾ ਖਲੋਦੇ ਧੱਕੇ ਸਾਈ ਇੰਨੀ ਨਹੀਂ ਥੋੜੀ ਨਹੀਂ ਕਹਿੰਦੇ ਮਾਰਨਾ ਵੀ ਸਰਕਾਰ ਕਹਿੰਦੇ ਕੁੱਟਣਾ ਵੀ ਰੋਣ ਵੀ ਨਹੀਂ ਦੇਣਾ ਥਾ ਲਾਣਾ ਬੋਇਆ ਕੁਡੀ ਵਿਆਉਣੇ ਕਿਸ ਨੇ ਮੁੰਡਾ ਵਿਆਉਣਾ ਕਿਸ ਨੇ ਕੁਝ ਕਰਨਾ ਕੋਈ 20 ਕੰਮ ਰੁਕੇ ਹਾਂ ਜੀ ਮੰਗੇਗਾ ਵੀ ਪੈਸੇ ਦੇਣ ਸਾਡੇ ਤੇ ਆਪਣੇ ਕਬਜ਼ਾ ਕਰਨਾ ਪਹਿਲੀ ਪੇਮੈਂਟ ਨਹੀਂ ਪਹਿਲੀ ਪੇਮੈਂਟ ਨਹੀਂ ਮਿਲੀ ਪੰਜਾਂ ਸਾਲਾਂ ਚ ਪਹਿਲੀ ਪੇਮੈਂਟ ਵੀ ਘਰ ਬਈ ਇਹ ਮਰਨ ਨੂੰ ਤਿਆਰ ਮਾ ਆਪਣੇ ਗਾੜੀ ਕੱਪ ਪਾਵਾਂਗੇ ਕਿਉਂ ਸਾਨੂੰ ਕੋਈ ਕੋਈ ਫਾਇਦਾ ਹੀ ਕੋਈ ਨਹੀਂ ਹੋਣ ਰਿਹਾ ਤੇ ਪੈੜੀ ਆ ਥੋੜੀ ਧੱਕੇ ਨਾਲ ਸਾਂਭ ਲੈ ਤੇ ਪੈਸੇ ਕੋਈ ਦੇਣ ਇਹ ਕਿੱਥੇ ਲਿਖਿਆ ਜੀ ਕੋਈ ਇਨਸਾਨੀਅਤ ਥੋੜੀ ਆਏ ਇਹਨੂੰ ਪੈਲੀ ਆਪਣੇ ਉਤਰਾ ਪਈ ਹੀ ਆ ਪੈਸਾ ਨਹੀਂ ਦੇਣ ਦੇ ਉਹਦੀ ਫਸਲ ਨਹੀਂ ਹੋਣ ਦੀ ਉਹ ਫਾ ਨਾ ਲਊਗਾ ਮਰੂਗਾ ਨਾ ਤਾਂ ਹੋਰ ਕੀ ਕਰੂਗਾ ਪਰ ਕਿਸਾਨਾਂ ਦੇ ਹੱਥਾਂ ਦੇ نیچے ਕਹਿੰਦੇ ਸਰਕਾਰਾਂ ਦੀ ਬੜੀਆਂ ਆਈਆਂ ਨੇ ਇਹ ਕਾਗਜ਼ੀਆਂ ਨੀਤੀਆਂ ਆਈਆਂ ਜੋ ਦੇਣੀਆਂ ਨਹੀਂ ਗਈਆਂ ਆਪਣੇ ਬੋਲਦੇ ਨੇ ਕਾਗਜ਼ਾਂ ਚ ਇਹ ਕਿਹੜੀ ਨੀਤੀ ਆ ਵੀ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਦੇ ਕੋਲ ਦੂਸਰਾ ਲੈ ਜਾਏ ਇਹ ਕਿਹੜੀ ਨੀਤੀ ਆ ਸਰਕਾਰ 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 ਦੀ ਨੀਤੀ ਆ ਸਰਕਾਰ ਬਿਠਾ ਕੇ ਬਿਠਾ ਕੇ ਕਰੇ ਮੌਕੇ ਤੇ ਅਫਸਰ ਆਉਣ ਉਹ ਵੇਖਣਾ ਵੀ ਠੀਕ ਆ ਜੱਟ ਨੂੰ ਮਾਰ ਪੈਣ ਲਈ ਉਹ 5 ਸਾਲ ਤੋਂ ਜਿਹੜੀਆਂ ਜ਼ਮੀਨਾਂ ਖੁੱਲੀਆਂ ਉਤਰਾ ਪਈਆਂ ਨਾ ਉਹਨਾਂ ਨੂੰ ਫਾਇਦਾ ਹੋਣ ਰਿਹਾ ਨਾ ਸਾਨੂੰ ਫਾਇਦਾ ਹੋਣ ਰਿਹਾ ਪੈਸੇ ਸਾਨੂੰ ਨਹੀਂ ਤੁਸੀਂ ਦੇਣ ਦੇ ਤੱਕੇ ਨੇ ਕਬਜ਼ੇ ਕਰ ਲਏ ਮੇਰੀ ਕਣਕ ਤੇ ਤਿੰਨ ਕਿੱਲੇ ਵਾਗੇ ਸੀਗੇ ਮੈਂ ਪਲਮਾਨ ਸੀ ਨਾ ਵਾਤੀ ਵੀ ਚੱਲ ਪਾ ਲੋ ਯਾਰ ਮਲਾਜ਼ਮ ਬੰਦੇ ਮੈਂ ਵੀ ਮਲਾਜ਼ਮ ਰਿਆਂ ਪੁਲਿਸ ਤੋਂ ਹੀ ਐਸਏ ਰਿਟਾਇਰ ਹੋਇਆ ਜਾਂ ਯਾਤਰ ਵਾਟ ਤੇ ਚੜਿਆਂ ਦੀ ਮਾਨ ਹੁੰਦਾ ਮੈਂ ਕਿਹਾ ਜਾਓ ਯਾਰ ਵਾਲੋ ਕੀ ਤੁਹਾਨੂੰ ਹੁਣ ਮੈਂ ਕਮਾ ਮੈਂ ਖਾਦੇ ਪੈਸੇ ਦੋਗੇ ਕਣਕ ਦੇ 2 ਤੇ 3 ਕਿੱਲੇ ਅੱਜ ਦਾ ਜਿਹੜੀ ਸਾਡੀ ਕਾਰਵਾਈ ਹੈ ਮ ਕੀ ਜਿਹੜਾ ਇਹ ਡਿਵੈਲਪਮੈਂਟ ਪ੍ਰੋਜੈਕਟ ਆ ਸਾਡਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਚੱਲ ਰਿਹਾ ਸੀਗਾ ਇਹ ਐਸਸੀ ਜਿਹੜਾ ਕਬਜ਼ਾ ਹੈ ਐਨਐਚਆਈ ਨੂੰ ਹੈਂਡਓਵਰ ਕਰਨਾ ਉਸ ਅਧੀਨ ਹੀ ਅੱਜ ਤੁਸੀਂ ਵੇਖਿਆ ਹੋਏਗਾ ਕਿ ਅਸੀਂ ਬੜੇ ਹੀ ਪੀਸਫੁਲੀ ਲੋਕਾਂ ਦੇ ਨਾਲ ਗੱਲਬਾਤ ਵੀ ਚੱਲ ਰਹੀ ਹੈ ਜੇ ਕਿਸੇ ਦਾ ਕੋਈ ਸਾਂਝੇ ਖਾਤੇਦਾਰ ਰੋਲਾ ਹੈ ਉਹ ਵੀ ਅਸੀਂ ਇਹਨਾਂ ਨਾਲ ਸੁਣ ਕੇ ਅਸੀਂ ਜਲਦ ਤੋਂ ਜਲਦ ਉਲਝਾਵਾਂਗੇ ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਪੇਮੈਂਟਾਂ ਦਿੱਤੀਆਂ ਅੱਜ ਅਸੀਂ ਕਬਜ਼ਾ ਹੈਂਡਓਵਰ ਕਰ ਰਹੇ ਹਾਂ ਨੈਚਿੰਗ ਹੁਣ ਜਿਹੜੀ ਮੇਨ ਗੱਲ ਹੈ ਕਿ ਅਸੀਂ ਇੱਥੇ ਨਾਲ ਪੁਲਿਸ ਲਗਾਈ ਹੈ ਨਾ ਡਿਊਟੀ ਮੈਜਿਸਟਰ ਉਹ ਇਸ ਕਰਕੇ ਲਗਾਇਆ ਹੈ ਸਾਡੇ ਕੋਲ ਨਾਲ ਐਂਬੂਲੈਂਸਿਸ ਵਗੈਰਾ ਵੀ ਹੈਗੀਆਂ ਕਿਸੇ ਤਰੀਕੇ ਦਾ ਕੋਈ ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਆਪਣੀ ਦਿੱਕਤ ਹੁੰਦੀ ਹੈ ਤੇ ਅਸੀਂ ਮੈਡੀਕਲੀ ਫਰਸਟ ਏਡ ਉਹ ਦੇ ਪਾਈਏ ਬਾਕੀ ਜ਼ਰੂਰੀ ਗੱਲ ਇਹ ਹੈ ਕਿਉਂਕਿ ਡਿਵੈਲਪਮੈਂਟ ਪ੍ਰੋਜੈਕਟ ਹੈ ਤੇ ਬਾਰ-ਬਾਰ ਸਾਨੂੰ ਹਾਈ ਕੋਰਟ ਡਾਇਰੈਕਸ਼ਨਾਂ ਹੋ ਰਹੀਆਂ ਸੀਗੀਆਂ ਕਿ ਕਬਜ਼ਾ ਦਿਵਾਓ ਤਾਂ ਜੋ ਲੋਕਾਂ ਦੇ ਲਈ ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਹੈ ਉਹਨਾਂ ਨੂੰ ਹੈਂਡਓਵਰ ਕੀਤਾ ਜਾ ਕੇ ਇਸ ਕਰਕੇ ਅਸੀਂ ਅੱਜ ਜਿਹੜੀ ਆ ਪਿੰਡ ਵੇਖੇ ਤਕਰੀਬਨ ਜਿਹੜਾ ਗ ਟੋਟਲ 16 ਸਾਰਾ ਪਿੰਡ ਤੋਂ ਦੇਇਆ ਹੈ ਹਨਾ 7 10 12 ਪਿੰਡ ਜਿਹੜੇ ਆ ਬਟਾਲੇ ਦੇ ਆ ਦੋਨੇ ਪਾਸੇ ਆਪਣੀਆਂ ਕਾਰਵਾਈ ਚੱਲ ਰਹੀ ਹੈ ਤੇ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਹੈਂਡਓਵਰ ਕਰ ਦਈਏ ਅਰੇ ਵਿੱਚ ਜਿਸ ਤਰ੍ਹਾਂ ਕਿ ਜੇ ਅਸੀਂ ਰੈਵਨਿਊ ਦੀ ਗੱਲ ਕਰੀਏ ਹੁਣ ਤੁਸੀਂ ਵੀ ਸੁਣਿਆ ਹੋਏਗਾ ਕੋਈ ਕਹਿ ਰਿਹਾ ਕਿ ਸਾਨੂੰ ਪੇਮੈਂਟ ਨਹੀਂ ਮਿਲੀ ਬਿਕੋ ਤੋ ਸਾਂਝਾ ਖਾਤਾ ਹੁਣ ਸਾਂਝੇ ਖਾਤੇ ਚ ਹੁੰਦਾ ਕਿ ਜਿੰਨੇ ਵੀ ਭਰਾ ਭਾਈ ਵਾਲ ਨੇ ਸਾਰਿਆਂ ਦਾ ਹਿੱਸਾ ਬੰਦਾ ਉਹਰੇ ਵਿੱਚੋਂ ਜਿਸ ਤਰ੍ਹਾਂ ਇਹਨਾਂ ਨੂੰ ਕਿਹਾ ਕਿ ਅਸੀਂ ਸਪੀਡ ਅਪ ਕਰ ਦਾਂ ਕਿਉਂਕਿ ਅੰਨ ਦੀ ਬਾਦ ਵਿੱਚ ਜੜੀ ਹੈ ਉਹ ਵਟਾਂਦਰਾ ਹੁੰਦਾ ਹੈ ਵਟਾਂਦਰਾ ਹੋ ਕੇ ਜਿਹੜੀ ਮੇਰੀ ਪੂਰੀ ਲੋਕਾਂ ਦੇ ਨਾਲ ਇਹੀ ਅਪੀਲ ਹੈ ਕਿ ਅੱਜ ਅਸੀਂ ਪੀਸਫੁਲੀ ਦੇ ਦੇਣਾ ਕਿਸੇ ਦਾ ਵੀ ਕੋਈ ਚੀਜ਼ ਆਪਣੀ ਦਿੱਕਤ ਹੈ ਉਹ ਆਫਿਸ ਆ ਕੇ ਸਾਨੂੰ ਕਹਿਣ ਅਸੀਂ ਸਪੀਡ ਅਪ ਕਰਾ ਕੇ ਪ੍ਰਾਇੋਰਟੀ ਬੇਸਿਸ ਤੇ ਉਹ ਹੱਲ ਕਰਾ ਕੇ ਦਵਾਂ ਇਹਦੇ ਵਿੱਚ ਜਿਹੜੇ ਆਪਣੇ ਸ਼ਹਿਰਾਂ ਦੇ ਨਾਲ ਲੱਗਦਾ ਏਰੀਆ ਜਾਂ ਸੜਕਾਂ ਦੇ ਨਾਲ ਲੱਗਦੇ ਜਿਨ੍ਹਾਂ ਦੇ ਘਰ ਆ ਰਹੇ ਆ ਜਿਨ੍ਹਾਂ ਦੀਆਂ ਕੋਈ ਸਮਲੇ ਕੰਨ ਦਾ ਕੀ ਘਰ ਦੀ ਕੇ ਦਾ ਉਹਰਾ ਵੀ ਮੁਆਵਜ਼ਾ ਦਿੱਤੇ ਜਾ ਰਹੇ ਆ ਮਲਾ ਸਰ ਮੇਰੀ ਲੋਕਾਂ ਨੇ ਵੀ ਅਪੀਲ ਹੈ ਕਿ ਜੇ ਕਿਸੇ ਦਾ ਘਰ ਦਾ ਥੋੜਾ ਜਿਹਾ ਗੇਟ ਆ ਗਿਆ ਜਾਂ ਕੰਨ ਦਾ ਗਈ ਹੈ ਸਾਡੇ ਵੱਲ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਉਹਨੂੰ ਉਹਰਾ ਵੀ ਮੁਆਵਜ਼ਾ ਦਵਾ ਦਈਏ ਇੱਕ ਤਾਂ ਜਿਹੜਾ ਬਾਰੇ ਅੜਿਆ ਆ ਬਣਨਾ ਸ਼ੁਰੂ ਹੋ ਗਿਆ ਹਾਂਜੀ ਕਿੰਨੇ ਕਿਲੋਮੀਟਰ ਦਾ ਦਾਇਰਾ ਜਿਹੜਾ ਵਾ ਅੜਿਆ ਦੇਖੋ ਜੀ ਹੁਣ ਇੱਥੇ ਦਾ ਜਿਹੜਾ ਹੈ ਕਿ ਸਾਡਾ ਤਕਰੀਬਨ ਜੋ ਲੈਫਟਓਵਰ ਕਹਿ ਰਹੇ ਆ ਅਪਰੋਕਸੀਮੇਟਲੀ 10 12 ਕਿਲੋਮੀਟਰ ਦਾ ਇੱਥੇ ਦਾ ਤੇ ਬਟਾਲਾ ਦਾ ਵੀ ਸੇਮ 10 12 ਕਿਲੋਮੀਟਰ ਦਾ ਤੇ ਉਹੀ ਜਿਹੜਾ ਲੈਫਟਓਵਰ ਹੋਰ ਕਈ ਸਟ੍ਰੈਚਸ ਨੇ ਜਿਹੜਾ ਵੱਧ ਘੱਟ ਹੋ ਸਕਦਾ ਮੌਕੇ ਤੇ ਕੰਪਲੀਟਲੀ ਜਿਹੜਾ ਸਟ੍ਰੈਚ ਹੈ ਉਹ ਅਸੀਂ ਹੈਂਡਓਵਰ ਕਰਾਂਗੇ